ਅੱਜ Navi Soch Welfare Society Nurmahal ਵੱਲੋਂ ਵਿਸ਼ੇਸ਼ ਖੂਨਦਾਨ camp noormahal ਵਿਖੇ ਲਗਾਇਆ ਗਿਆ। ਸੁਸਾਇਟੀ ਦੇ ਪ੍ਰਧਾਨ ਰਵਨੀਤ ਭਾਰਦਵਾਜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ camp ਸਵਰਗੀ ਸ਼੍ਰੀਮਤੀ ਸੁਦੇਸ਼ ਕੁਮਾਰੀ ਜੀ ਦੀ ਤੀਸਰੀ ਬਰਸੀ ਮੌਕੇ ਲਗਾਇਆ ਗਿਆ ਹੈ, ਪਰ ਉੱਦਾਂ ਸਾਡਾ ਇਹ 30ਵਾਂ camp ਹੈ, ਅਸੀਂ ਹਰ ਮਹੀਨੇ camp ਲਗਾਉਂਦੇ ਹਾਂ। ਅੱਜ ਦੇ ਇਸ camp ਵਿੱਚ 90 ਦਾਨੀਆਂ ਨੇ ਖੂਨਦਾਨ ਕੀਤਾ। ਸੁਸਾਇਟੀ ਵੱਲੋਂ ਖੂਨਦਾਨੀਆਂ ਨੂੰ ਬੂਟੇ ਵੀ ਵੰਡੇ ਗਏ। ਆਓ ਦੇਖਦੇ ਹਾਂ ਇਸ camp ਦੀ ਇੱਕ ਝਲਕ। RB India TV News channel ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਤੇ ਮਸ਼ਹੂਰੀ ਜਾਂ ਖਬਰ ਦੇਣ ਲਈ ਚੈਨਲ ਦੇ MD ਰੈਬੀ ਭਾਟੀਆ ਨਾਲ ਸੰਪਰਕ ਕਰੋ, ਜਿਨ੍ਹਾਂ ਦਾ ਨੰਬਰ ਹੈ 9815307500, 9815507500।